ਅੱਜ ਦੀ ਜਿਹੜੀ ਇਹ ਇਕੱਤਰਤਾ ਵਾ, ਇਹ ਥੋੜੇ ਦਿਨ ਪਹਿਲਾਂ
ਤਰਾਂ ਕਰ ਯਾਰ।
ਯਾਰ ਸੋਨੂੰ ਮੋਬਾਈਲ ਕੈਮਰੇ 'ਚ ਹੀ ਵਾੜਦੇ।
ਆਪਾਂ ਇਹਦਾ ਐਲਾਨ ਕੀਤਾ ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਫਿਲਮਾਂ ਬਣਦੀਆਂ ਨੇ,
ਲਓ ਲਓ ਲਓ। ਹੂੰ
ਯਾਰ ਹਰਮੀਤ ਪਤਾ ਨਹੀਂ ਮਾਈਕ ਲੈ ਕੇ ਕਿੱਧਰ ਚੱਲ ਜਾਂਦਾ, ਮੈਨੂੰ ਤਾਂ ਪਤਾ ਲੱਗਾ।
ਉਹ ਭਾਵੇਂ ਸਿੱਖ ਇਤਿਹਾਸ ਦੇ ਉੱਤੇ ਬਣਦੀਆਂ ਨੇ ਜਾਂ ਕਈ ਸਿੱਖ ਇਤਿਹਾਸ ਦੇ ਉੱਤੇ ਨਹੀਂ ਬਣਦੀਆਂ,
ਹੂੰ
ਭਾਜੀ, ਆਪਣਾ ਮਾਈਕ ਨਹੀਂ ਦਿਖਦਾ ਇਹਨਾਂ ਦੇ।
ਉਵੇਂ ਵੀ ਬਹੁਤ ਸਾਰੀਆਂ ਬਾਲੀਵੁੱਡ ਜਾਂ ਦੂਜੇ ਪਾਸੇ ਬਣਦੀਆਂ, ਪਰ ਉਹਦੇ ਵਿੱਚ ਸਿੱਖਾਂ ਦੇ ਜਿਹੜੇ ਕਿਰਦਾਰ
ਹੂੰ
ਨਹੀਂ ਕਰਨਾ ਭਾਜੀ।
ਆ ਕਈ ਵਾਰੀ ਬਹੁਤ ਮਜ਼ਾਕੀਆ ਦਿਖਾਏ ਜਾਂਦੇ ਆ, ਕਈ ਵਾਰੀ ਸਿੱਖਾਂ ਦੇ ਕਿਰਦਾਰ ਉਦਾਂ ਨਹੀਂ ਦਿਖਾਏ ਜਾਂਦੇ ਜੋ ਅਸਲ ਦੇ ਵਿੱਚ ਸਿੱਖ ਦਾ ਕਿਰਦਾਰ ਹੈਗਾ।
ਹੂੰ ਹੂੰ ਮਾਈਕ ਹੂੰ ਹੂੰ
ਇੱਕ ਤੇ ਇਹ ਮਸਲਾ,
ਠੀਕ ਹੈ ਓਏ,
ਹੂੰ
ਦੂਜਾ ਜਿਵੇਂ ਐਸਜੀਪੀਸੀ ਦੇ ਪਹਿਲਾਂ ਹੀ ਬਹੁਤ ਸਾਰੇ ਮਤੇ ਹੋਏ ਨੇ
ਚੱਲ ਅੱਗੇ
ਹੂੰ
ਭਈ ਕੋਈ ਗੁਰੂ ਸਾਹਿਬ ਦੇ ਕਿਰਦਾਰ ਨਹੀਂ ਕਰ ਸਕਦਾ, ਕੋਈ ਗੁਰੂ ਪਰਿਵਾਰ ਦੇ ਕਿਰਦਾਰ ਨਹੀਂ ਕਰ ਸਕਦਾ, ਕੋਈ ਜਿਹੜੇ ਗੁਰੂ ਕਾਲ ਦੇ ਸਾਡੇ ਸ਼ਹੀਦ ਸਿੰਘ ਨੇ ਉਹਨਾਂ ਦੇ ਕਿਰਦਾਰ ਨਹੀਂ ਕਰ ਸਕਦਾ।
ਭਾਜੀ, ਉਹ ਬਾਈਟ ਹੋ ਰਹੀ ਜੀ, ਬਾਈਟ ਮੈਂ ਕਰਦਾ। ਅਜੇ ਨਹੀਂ ਹੋਈ, ਸਿੰਘ ਸਾਹਿਬ ਹੁਣੇ ਆਏ।
ਪਰ ਕੁਝ ਸਮੇਂ ਤੋਂ ਇਹੋ ਜਿਹੀਆਂ ਕੁਝ ਕੋਸ਼ਿਸ਼ਾਂ ਹੋਈਆਂ, ਉਹਦੇ ਤੇ ਵਿਵਾਦ ਹੋਇਆ, ਭਾਵੇਂ ਕਿ ਐਸਜੀਪੀਸੀ ਦੇ ਸਪਸ਼ਟ ਮਤੇ ਨੇ।
ਹੂੰ ਹੂੰ
ਇੱਕ ਤੇ ਇਸ ਸੰਬੰਧੀ ਗੱਲ ਹੈਗੀ ਆ, ਦੂਜਾ ਸਿੱਖ ਇਤਿਹਾਸ ਦੇ ਉੱਤੇ ਜੇ ਕੋਈ ਫਿਲਮ ਬਣਾਉਂਦਾ ਹੈ ਤੇ ਉਹਦੇ ਵਿੱਚ ਕੋਈ ਵੀ ਗੜਬੜ ਨਾ ਹੋਵੇ, ਉਹ ਪੂਰੀ ਚੈੱਕ ਹੋਵੇ।
ਹੂੰ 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 ਹੂੰ
ਜਿਵੇਂ ਨਾ ਜਦੋਂ ਫਿਲਮਾਂ ਬਣਦੀਆਂ ਤੇ ਜਿਹੜਾ ਆਪਣਾ ਜਾਨਵਰਾਂ ਦਾ ਕੋਈ ਦਿਖਾਉਣਾ ਹੁੰਦਾ, ਉਹਦੇ ਤੋਂ ਪਹਿਲਾਂ ਉਹਨਾਂ ਦਾ ਇੱਕ ਬਕਾਇਦਾ ਬੋਰਡ ਆ।
ਹੂੰ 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 ਹੂੰ
ਉਹ ਜਦੋਂ ਫਿਲਮ ਬਣਨੀ ਆ ਉਦੋਂ ਵੀ ਪਹਿਲਾਂ ਅੱਧ 'ਚ ਵੀ ਅਖੀਰ ਤੇ ਵੀ ਵੀ ਕੋਈ ਜਾਨਵਰ ਦੇ ਨਾਲ ਕੋਈ ਮਾੜਾ ਵਿਹਾਰ ਤੇ ਨਹੀਂ ਦਿਖਾਇਆ ਗਿਆ, ਉਹ ਚੈੱਕ ਕਰਦੇ ਆ, ਉਹ ਸੈਂਸਰ ਉਹਨਾਂ ਦਾ ਆਪਣਾ ਹੀ ਆ, ਉਹ ਫਿਰ ਫੇਰ ਮਨਜ਼ੂਰ ਹੁੰਦੀ ਆ।
ਹੂੰ ਸੈਂਸਰ ਬੋਰਡ ਜੀ ਜੀ। ਹੂੰ
ਇਸੇ ਤਰ੍ਹਾਂ ਕੋਈ ਸਿੱਖਾਂ ਦੇ ਉੱਤੇ ਬਣਾਵੇ, ਸਿੱਖਾਂ ਦੇ ਕਿਰਦਾਰ ਤੇ, ਤੇ ਸਿੱਖਾਂ ਨੂੰ ਦਿਖਾਇਆ ਹੀ ਨਾ ਜਾਵੇ ਜਾਂ ਸਾਨੂੰ ਪਤਾ ਹੀ ਨਾ ਹੋਵੇ, ਉਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਇੱਕ ਬਕਾਇਦਾ ਮਸੌਦਾ ਜਿਹੜਾ ਉਹ ਤਿਆਰ ਹੋਵੇ।
ਹੂੰ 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 ਹੂੰ
ਇਕੱਤਰਤਾ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ 'ਚ ਆ, ਐਸਜੀਪੀਸੀ ਕਿਉਂਕਿ ਇੱਥੇ ਪਹਿਲਾਂ ਵੀ ਮਤੇ ਪਾਏ ਆ ਤੇ ਨਾਲ ਦੀ ਨਾਲ ਉਹਨਾਂ ਨੂੰ ਨਾਲ ਲੈ ਕੇ ਆਪਾਂ ਇਹ ਚਾਹੁੰਦੇ ਆ ਵੀ ਕੋਈ ਨਾ ਕੋਈ ਹੱਲ ਜਿਹੜਾ ਉਹ ਕੱਢ ਲਿਆ ਜਾਵੇ।
ਹੂੰ ਹੂੰ ਹੂੰ
ਅੱਜ ਪਹਿਲੀ ਤੇ ਪਲੇਠੀ ਮੀਟਿੰਗ ਆਈ ਜਿਹਦੇ ਵਿੱਚ ਵੱਖ-ਵੱਖ ਵਿਦਵਾਨ ਜਾਂ ਸਾਡੀਆਂ ਸੰਸਥਾਵਾਂ ਦੇ ਆਉਣਗੇ ਸੱਜਣ।
ਹੂੰ ਹੂੰ ਹੂੰ
ਉਹਦੇ ਤੋਂ ਬਾਅਦ ਅੱਗੇ ਵੀ ਮੀਟਿੰਗਾਂ ਹੋਣਗੀਆਂ। ਇਹ ਅੱਜ ਤੇ ਵਿਚਾਰ ਹੀ ਲੈ ਜਾਣੇ ਆ, ਲਿਖਤੀ ਵੀ ਲੈ ਜਾਣੇ, ਆਪਾਂ ਸੁਣਾਂਗੇ ਵੀ।
ਹੂੰ ਹੂੰ
ਉਹਦੇ ਤੋਂ ਬਾਅਦ ਫਿਰ ਸਾਰਾ ਮੰਥਨ ਹੋਊਗਾ, ਸਾਰਾ ਕੁਝ ਉਵੇਂ ਹੋਊਗਾ ਜਿਵੇਂ ਸਾਡੇ ਸਿਧਾਂਤ ਆ, ਜਿਵੇਂ ਸਾਡੀ ਮਰਿਆਦਾ ਔਰ ਨਾਲ ਦੀ ਨਾਲ ਜੋ ਸਾਡੀ ਸਿੱਖ ਕੌਮ ਦੀਆਂ ਭਾਵਨਾਵਾਂ ਹੈਗੀਆਂ।
ਹੂੰ ਹੂੰ
ਸਿੰਘ ਸਾਹਿਬ, ਸਕ੍ਰਿਪਟ ਦਾ ਸਕ੍ਰਿਪਟ ਸਾਰੀ ਵੇਖੀ ਜਾਏਗੀ ਸਭ ਤੋਂ ਪਹਿਲਾਂ ਜਾਂ ਫਿਲਮ ਬਣਨ ਤੋਂ ਬਾਅਦ ਇਹ ਸਾਰੀ ਅ, ਜਿਹੜੀ?
ਸ਼੍ਰੀਨਗਰ ਵਾਲਿਆਂ ਦਾ ਨਾਂ ਕੀ ਸੀਗਾ?
ਮੈਂ ਕਹਿੰਦਾ ਜੀ ਪਹਿਲਾਂ ਚਾਹੀਦਾ ਤੇ ਇਹੋ ਹੀ ਆ ਕਿ ਉਹ ਪਹਿਲਾਂ ਸਾਰਾ ਕੁਝ ਚੈੱਕ ਕਰਵਾ ਹੀ ਲੈਣ ਔਰ ਉਹਦੇ 'ਚ ਬਾਅਦ 'ਚ ਕੋਈ
ਸ਼੍ਰੀਨਗਰ ਵਾਲਿਆਂ ਦਾ, ਉਹ ਰਾਗੀ ਜਿਹੜੇ ਪਦਮ ਸ਼੍ਰੀ ਮਿਲਿਆ ਜਿਨ੍ਹਾਂ ਨੂੰ, ਨਾਮ ਕੀ ਉਹਨਾਂ ਦਾ?
ਲੈ ਭਰਾਵਾ ਲੈ।
ਚੇਂਜ ਹੀ ਨਾ ਹੋਵੇ। ਉਹਦੇ ਤੋਂ ਬਾਅਦ ਵੀ ਅੱਧ 'ਚ ਵੀ ਅਖੀਰ ਤੇ ਵੀ।
ਹੂੰ ਹੂੰ
ਬਾਕੀ ਤੇ ਅਜੇ ਤਾਂ ਆਪਾਂ ਅੱਜ ਸੁਝਾਅ ਲੈਣੇ ਆ ਨਾ, ਵੱਖ-ਵੱਖ ਸੁਝਾਅ ਵਿਦਵਾਨਾਂ ਦੇ ਆਉਣਗੇ, ਫਿਰ ਉਹਦਾ ਮੰਥਨ ਹੋਊਗਾ।
ਹੂੰ
ਪਰ ਦੇਖੋ ਜਿਵੇਂ ਰੌਲਾ ਨਾ ਵੀ ਅਸੀਂ ਕੋਈ ਫਿਲਮਾਂ ਬੰਦ ਹੀ ਕਰ ਦੇਣੀਆਂ, ਐਂ ਦਾ ਕੋਈ ਹੈ ਨਹੀਂ ਆ।
ਹੂੰ ਹੂੰ
ਪਰ ਕੁਝ ਚੀਜ਼ਾਂ ਸਪਸ਼ਟ ਆ, ਉਹਦੇ ਤੇ ਮੈਂ ਅੱਜ ਵੀ ਸਪਸ਼ਟ ਆ, ਬਾਅਦ 'ਚ ਵੀ ਆ। ਗੁਰੂ ਸਾਹਿਬ, ਗੁਰੂ ਪਰਿਵਾਰ, ਗੁਰੂ ਕਾਲ ਦੇ ਸ਼ਹੀਦ, ਉਹਦੇ ਤੇ ਕੋਈ ਰੋਲ ਨਹੀਂ ਕਰ ਸਕਦਾ, ਉਹ ਕਿਸੇ ਨੂੰ ਹੱਕ ਹੀ ਨਹੀਂ।
ਹੂੰ।